ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਰਾਣੀ, ਕਿੱਥੇ ਹੈ ਤੂੰ? ਮੋਹਨ ਨੇ ਘਰ ਦੇ ਅੰਦਰ ਵੜਦੇ ਹੀ ਆਪਣੀ ਪਤਨੀ ਰਾਣੀ ਨੂੰ ਆਵਾਜ਼ ਲਗਾਉਂਦੇ ਹੋਏ ਪੁੱਛਿਆ। ਮੈਂ ਰਸੋਈ ਵਿੱਚ ਹਾਂ, ਰਾਣੀ ਨੇ ਰਸੋਈ ਚੋਂ ਬਾਹਰ ਨਿਕਲਦੇ ਹੋਏ ਕਿਹਾ। ਰਾਣੀ, ਜਲਦੀ-ਜਲਦੀ ਵਧੀਆ ਜਿਹੀ ਚਾਹ ਬਣਾ ਕੇ ਪਿਆ, ਬੜਾ ਦਿਲ ਕਰ ਰਿਹਾ ਚਾਹ ਪੀਣ ਨੂੰ, ਮੋਹਨ ਨੇ ਦੁਕਾਨ ਤੋਂ ਆ ਕੇ ਕੱਪੜੇ ਬਦਲਦੇ ਹੋਏ ਕਿਹਾ। ਬਸ ਹੁਣੇ ਬਣਾ ਕੇ ਲਿਆਈ, ਤੁਸੀਂ ਉਦੋਂ ਤੱਕ ਮੂੰਹ ਹੱਥ ਧੋ ਲਓ। ਰਾਣੀ ਫਿਰ ਰਸੋਈ ਵਿੱਚ ਚਲੀ ਗਈ ਅਤੇ ਜਲਦੀ ਨਾਲ ਚਾਹ ਬਣਾ ਲਈ। ਰਾਣੀ ਚਾਹ ਦਾ ਕੱਪ ਮੋਹਨ ਨੂੰ ਫੜਾਉਂਦੀ ਹੋਈ ਉਸਦੇ ਮੂੰਹ ਵੱਲ ਵੇਖਣ ਲੱਗੀ। ਕੀ ਹੋਇਆ ਰਾਣੀ, ਕੋਈ ਖਾਸ ਗੱਲ ਹੈ? ਵਾਰ-ਵਾਰ ਮੇਰੇ ਮੂੰਹ ਵੱਲ ਕਿਉਂ ਵੇਖ ਰਹੀ ਹੈ? ਮੋਹਨ ਨੇ ਇੱਕ ਹੱਥ ਵਿੱਚ ਚਾਹ ਦਾ ਕੱਪ ਤੇ ਦੂਜੇ ਵਿੱਚ ਮੋਬਾਈਲ ਫੜਿਆ ਹੋਇਆ ਸੀ। ਹਾਂ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ, ਰਾਣੀ ਨੇ ਸ਼ਾਂਤ ਅਤੇ ਸੌਖੇ ਸ਼ਬਦਾਂ ਵਿੱਚ ਕਿਹਾ। ਹਾਂ ਦੱਸ, ਮੈਂ ਸੁਣ ਰਿਹਾ ਹਾਂ। ਪਰ ਹਾਲੇ ਵੀ ਮੋਹਨ ਦੀਆਂ ਨਜ਼ਰਾਂ ਫੋਨ 'ਤੇ ਟਿਕੀਆਂ ਹੋਈਆਂ ਸੀ। ਇੱਕ ਗੱਲ ਦੱਸੋ ਮੋਹਨ, ਤੁਸੀਂ ਕੀ ਸੋਚਿਆ ਹੈ? ਰਾਣੀ ਨੇ ਆਪਣੀ ਗੱਲ ਕਹਿੰਦੇ ਹੋਏ ਮੋਹਨ ਦੇ ਚਿਹਰੇ ਵੱਲ ਤੱਕਦੇ ਹੋਏ ਪੁੱਛਿਆ। ਕਿਸ ਬਾਰੇ ਵਿੱਚ ਕੀ ਸੋਚਿਆ ਹੈ? ਮੋਹਨ ਨੇ ਮੋਬਾਈਲ ਵੱਲ ਵੇਖਦੇ ਹੋਏ ਕਿਹਾ। ਤੁਸੀਂ ਇਹ ਵੀ ਭੁੱਲ ਗਏ ਕਿ ਮੈਂ ਤੁਹਾਡੇ ਨਾਲ ਕਿਸ ਮੁੱਦੇ 'ਤੇ ਗੱਲ ਕਰ ਰਹੀ ਹਾਂ, ਜਾਂ ਫਿਰ ਜਾਣ-ਬੁੱਝ ਕੇ ਗੱਲ ਨੂੰ ਟਾਲ ਰਹੇ ਹੋ? ਰਾਣੀ ਨੇ ਕੁਝ ਖਿਝਦੇ ਹੋਏ ਕਿਹਾ। ਉਸ ਦੀਆਂ ਗੱਲਾਂ ਵਿੱਚ ਥੋੜ੍ਹਾ ਜਿਹਾ ਗੁੱਸਾ ਝਲਕ ਰਿਹਾ ਸੀ। ਉਹ ਬੁੜਬੁੜਾਈ, ਪਤਾ ਨਹੀਂ ਕੀ ਹੈ ਇਹਨਾਂ ਦੇ ਮਨ ਵਿੱਚ। ਰਾਣੀ, ਤੇਰੀ ਇਹੀ ਗੱਲ ਮੈਨੂੰ ਬਹੁਤ ਬੁਰੀ ਲੱਗਦੀ ਹੈ। ਤੂੰ ਜਲੇਬੀ ਦੀ ਤਰ੍ਹਾਂ ਗੱਲ ਨੂੰ ਗੋਲ-ਮੋਲ ਨਾ ਘੁਮਾ। ਮੈਨੂੰ ਸੱਚਮੁੱਚ ਕੁਝ ਯਾਦ ਨਹੀਂ ਆ ਰਿਹਾ ਕਿ ਤੂੰ ਕਿਸ ਮੁੱਦੇ 'ਤੇ ਗੱਲ ਕਰ ਰਹੀ ਹੈ, ਮੋਹਨ ਨੇ ਸਫਾਈ ਦਿੰਦੇ ਹੋਏ ਕਿਹਾ। ਅੱਛਾ ਮੋਹਨ, ਸੱਚਮੁੱਚ ਤੁਹਾਨੂੰ ਕੁਝ ਯਾਦ ਨਹੀਂ ਆ ਰਿਹਾ? ਤਾਂ ਮੈਂ ਹੀ ਦੱਸ ਦਿੰਦੀ ਹਾਂ। ਕੱਲ੍ਹ ਨੂੰ ਮੇਰੇ ਵੱਡੇ ਭਰਾ ਅਤੇ ਭਾਬੀ ਦੀ ਵਿਆਹ ਦੀ ਪੱਚੀਵੀਂ ਵਰ੍ਹੇਗੰਢ ਹੈ। ਤੁਹਾਨੂੰ ਇਹ ਵੀ ਪਤਾ ਹੈ, ਉਹਨਾਂ ਨੇ ਸਾਨੂੰ ਵਿਸ਼ੇਸ਼ ਤੌਰ 'ਤੇ ਆਪਣੇ ਘਰ ਬੁਲਾਇਆ ਹੈ। ਉੱਥੇ ਜਾਣ ਬਾਰੇ ਕੀ ਸੋਚਿਆ ਤੁਸੀਂ? ਰਾਣੀ ਨੇ ਖਿਝਦੇ ਹੋਏ ਫਿਰ ਕਿਹਾ। ਅੱਛਾ, ਇਹ ਗੱਲ ਹੈ, ਮੈਨੂੰ ਲੱਗਿਆ ਤੂੰ ਕੋਈ ਹੋਰ ਗੱਲ ਕਰ ਰਹੀ ਹੈ, ਮੋਹਨ ਨੇ ਜਾਣ-ਬੁੱਝ ਕੇ ਅਣਜਾਣ ਬਣਦੇ ਹੋਏ ਕਿਹਾ। ਰਾਣੀ, ਤੂੰ ਆਪਣਾ ਦੇਖ ਲੈ, ਮੇਰਾ ਜਾਣਾ ਤਾਂ ਮੁਸ਼ਕਲ ਹੈ। ਵੈਸੇ ਵੀ ਅਜਿਹੇ ਕੰਮਾਂ ਲਈ ਮੇਰਾ ਦੁਕਾਨ ਤੋਂ ਟਾਈਮ ਕੱਢਣਾ ਕੁਝ ਸਮਝ ਨਹੀਂ ਆਉਂਦਾ। ਮੋਹਨ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਉਹਨਾਂ ਲਈ? ਰਾਣੀ ਨੇ ਰੋਣ ਹਾਕੀ ਆਵਾਜ਼ ਵਿੱਚ ਪੁੱਛਿਆ। ਮੋਹਨ ਦੀਆਂ ਬੇਰੁਖੀਆਂ ਗੱਲਾਂ ਸੁਣ ਕੇ ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਤੇਰੀ ਇਹ ਆਦਤ ਬੜੀ ਭੈੜੀ ਹੈ, ਜਦੋਂ ਦੇਖੋ ਰੋਣ ਲੱਗ ਜਾਂਦੀ ਹੈ ਤੇ ਨਾਲ ਦੀ ਨਾਲ ਬਹਿਸ ਵੀ ਕਰਨ ਲੱਗ ਜਾਂਦੀ ਹੈ। ਪਲੀਜ਼ ਮੇਰਾ ਮੂਡ ਨਾ ਖਰਾਬ ਕਰ ਬਹਿਸ ਕਰਕੇ, ਨਹੀਂ ਤਾਂ ਮੈਥੋਂ ਕੁਝ ਹੋਰ ਬੋਲਿਆ ਜਾਏਗਾ, ਮੋਹਨ ਰਾਣੀ ਦੀਆਂ ਗੱਲਾਂ ਸੁਣ ਕੇ ਗੁੱਸੇ ਵਿੱਚ ਬੋਲਿਆ। ਮੋਹਨ, ਮੈਂ ਕੀ ਗੱਲ ਕਰਾਂ?
ਤੇਰਾ ਮੂਡ ਤਾਂ ਮੇਰੇ ਪੇਕੇ ਦੇ ਨਾਂ 'ਤੇ ਖ਼ਰਾਬ ਹੀ ਰਹਿੰਦਾ ਹੈ। ਜਦੋਂ ਤੋਂ ਵਿਆਹ ਕੇ ਇਸ ਘਰ ਵਿੱਚ ਆਈ ਹਾਂ, ਉਦੋਂ ਤੋਂ ਇਹੀ ਸਭ ਸੁਣ ਦੇਖ ਰਹੀ ਹਾਂ। ਇਹ ਗੱਲ ਨਵੀਂ ਗੱਲ ਥੋੜ੍ਹਾ ਹੈ ਜਿਹੜਾ ਤੁਸੀਂ ਮੰਨ ਜਾਓਗੇ। ਰਾਣੀ ਦੇ ਪੇਕੇ ਘਰ ਕੋਈ ਵੀ ਛੋਟਾ ਪ੍ਰੋਗਰਾਮ ਨਹੀਂ ਸੀ। ਉਸਦੇ ਭਰਾ ਦੀ ਗੋਲਡਨ ਜੁਬਲੀ ਦਾ ਪ੍ਰੋਗਰਾਮ ਸੀ। ਰਾਣੀ ਤਿੰਨ ਭਰਾਵਾਂ ਦੀ ਲਾਡਲੀ ਭੈਣ, ਇਸ ਕਰਕੇ ਸਾਰੇ ਉਸਦੇ ਭਰਾਵਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜਦੋਂ ਤੱਕ ਤੁਸੀਂ ਨਹੀਂ ਆਓਗੇ, ਕੋਈ ਵੀ ਪ੍ਰੋਗਰਾਮ ਨਹੀਂ ਹੋਵੇਗਾ। ਰਾਣੀ ਦੇ ਭਤੀਜੇ ਅਤੇ ਭਤੀਜੀਆਂ ਨੇ ਭੂਆ ਫੁੱਫੜ ਨੂੰ ਜ਼ੋਰ ਦੇ ਕੇ ਇੱਕ ਦਿਨ ਪਹਿਲਾਂ ਆਉਣ ਲਈ ਆਖਿਆ ਸੀ। ਇੱਕ ਦਿਨ ਪਹਿਲਾਂ ਨਾ ਸਹੀ, ਪ੍ਰੋਗਰਾਮ ਵਾਲੇ ਦਿਨ ਤਾਂ ਟਾਈਮ ਸਿਰ ਹੀ ਜਾ ਸਕਦੇ ਹਾਂ। ਪਰ ਮੋਹਨ ਦੇ ਕੰਨ 'ਤੇ ਤਾਂ ਜੂੰ ਨਾ ਸਰਕੀ, ਜਾਂ ਫਿਰ ਉਹ ਜਾਣ-ਬੁੱਝ ਕੇ ਅਣਜਾਣ ਬਣ ਰਿਹਾ ਸੀ। ਰਾਣੀ, ਤੇਰਾ ਇੰਨਾ ਵੱਡਾ ਪਰਿਵਾਰ ਹੈ, ਤਿੰਨ ਭਰਾਵਾਂ ਦੀ ਲਾਡਲੀ ਭੈਣ ਹੈ। ਇੰਨੇ ਵੱਡੇ ਪਰਿਵਾਰ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਤਾਂ ਆਇਆ ਹੀ ਰਹਿੰਦਾ ਹੈ। ਮੈਨੂੰ ਰੋਜ਼-ਰੋਜ਼ ਜਾਣਾ ਚੰਗਾ ਨਹੀਂ ਲੱਗਦਾ। ਜਦੋਂ ਦੇਖੋ ਮੂੰਹ ਚੱਕ ਕੇ ਤੁਰੇ ਰਹੋ। ਉੱਤੋਂ ਫਜ਼ੂਲ ਖਰਚ ਵੀ ਹੋ ਜਾਂਦਾ ਹੈ। ਮੋਹਨ ਵੀ ਰਾਣੀ ਨਾਲ ਬਹਿਸ ਕਰ ਰਿਹਾ ਸੀ। ਮੋਹਨ, ਮੈਨੂੰ ਇੱਕ ਗੱਲ ਦੱਸੋ, ਵਿਆਹ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਸੀ ਕਿ ਮੇਰਾ ਪੇਕਾ ਪਰਿਵਾਰ ਬਹੁਤ ਵੱਡਾ ਹੈ, ਉਦੋਂ ਤਾਂ ਤੁਸੀਂ ਕੁਝ ਨਹੀਂ ਸੋਚਿਆ। ਤੇ ਰਹੀ ਗੱਲ ਉੱਥੇ ਜਾਣ ਦੀ, ਤੁਸੀਂ ਕਿੰਨਾ ਕੁ ਜਾਂਦੇ ਹੋ ਮੇਰੇ ਪੇਕੇ ਘਰ? ਪ੍ਰੋਗਰਾਮ 'ਤੇ ਮੈਂ ਹਮੇਸ਼ਾ ਇਕੱਲੀ ਹੀ ਜਾਂਦੀ ਹਾਂ। ਤੁਹਾਡੀ ਇਹ ਗੱਲ ਕਰਕੇ ਮੈਂ ਤੁਹਾਡੇ ਨਾਲ ਜ਼ਿੱਦ ਨਹੀਂ ਕਰਦੀ, ਪਰ ਤੁਸੀਂ ਇਹ ਕਿਉਂ ਨਹੀਂ ਸਮਝ ਰਹੇ ਕਿ ਉਹ ਸਭ ਪ੍ਰੋਗਰਾਮ ਤੇ ਇਸ ਪ੍ਰੋਗਰਾਮ ਵਿੱਚ ਬਹੁਤ ਵੱਡਾ ਫਰਕ ਹੈ। ਮੇਰੇ ਵੱਡੇ ਭਰਾ ਭਾਬੀ ਦੀ ਪੱਚੀਵੀਂ ਵਰ੍ਹੇਗੰਢ ਹੈ, ਜਿਹੜੀ ਲੋਕਾਂ ਨੂੰ ਕਿਸਮਤ ਨਾਲ ਮਿਲਦੀ ਹੈ। ਅਤੇ ਰਹੀ ਗੱਲ ਫਜ਼ੂਲ ਖਰਚੇ ਦੀ, ਤਾਂ ਉਸ ਨਾਲੋਂ ਕਿਤੇ ਜ਼ਿਆਦਾ ਸਾਨੂੰ ਉੱਥੋਂ ਮਿਲਦਾ ਹੈ। ਤੁਹਾਡੀ ਸੋਚ ਬਹੁਤ ਘਟੀਆ ਹੈ ਰਾਣੀ, ਗੱਲਾਂ ਵਿੱਚ ਤੈਥੋਂ ਕੋਈ ਨਹੀਂ ਜਿੱਤ ਸਕਦਾ। ਮੋਹਨ, ਮੈਂ ਤੁਹਾਨੂੰ ਵਾਰ-ਵਾਰ ਦੱਸ ਰਹੀ ਹਾਂ ਕਿ ਪਰਸੋਂ ਤੋਂ ਲੈ ਕੇ ਪਤਾ ਨਹੀਂ ਕਿੰਨੀ ਵਾਰ ਵੀਰਾ ਤੇ ਭਾਬੀਆਂ ਦੇ ਫੋਨ ਆ ਚੁੱਕਿਆ ਹੈ, ਪਰ ਤੁਸੀਂ ਕੁਝ ਨਹੀਂ ਦੱਸ ਰਹੇ, ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰਦੇ ਹੋ। ਰਾਣੀ ਬਹੁਤ ਦੁਖੀ ਹੋ ਕੇ ਬੋਲੀ। ਰਾਣੀ ਦਾ ਪੇਕਾ ਪਰਿਵਾਰ ਬਹੁਤ ਵੱਡਾ ਸੀ। ਉਸਦੇ ਤਿੰਨ ਭਰਾ ਭਾਬੀਆਂ, ਇੱਕ ਵੱਡੀ ਭੈਣ ਅਤੇ ਉਹਨਾਂ ਸਾਰਿਆਂ ਦੇ ਬੱਚੇ ਸੀ। ਰਾਣੀ ਛੋਟੀ ਹੋਣ ਕਰਕੇ ਉਸਨੂੰ ਪਿਆਰ ਨਾਲ ਬੁਲਾਇਆ ਜਾਂਦਾ ਅਤੇ ਸਾਰੇ ਪਰਿਵਾਰ ਵਾਲੇ ਉਸਨੂੰ ਬਹੁਤ ਪਿਆਰ ਕਰਦੇ ਸੀ। ਪਰ ਮੋਹਨ ਨੂੰ ਆਪਣੇ ਸਹੁਰੇ ਘਰ ਜਾਣ ਦੀ ਕੋਈ ਚਾਹਤ ਨਹੀਂ ਸੀ। ਉਹ ਛੇਤੀ ਕਿਤੇ ਆਪਣੇ ਸਹੁਰੇ ਘਰ ਜਾਣ ਦਾ ਨਾਂ ਨਹੀਂ ਸੀ ਲੈਂਦਾ, ਭਾਵੇਂ ਕਿ ਰਾਣੀ ਦੇ ਪੇਕੇ ਪਰਿਵਾਰ ਵਾਲੇ ਉਸਨੂੰ ਵਾਰ-ਵਾਰ ਆਉਣ ਲਈ ਕਹਿੰਦੇ ਸੀ। ਜਦੋਂ ਮੋਹਨ ਦੇ ਘਰ ਕੋਈ ਪ੍ਰੋਗਰਾਮ ਹੁੰਦਾ ਤਾਂ ਉਹ ਰਾਣੀ ਨੂੰ ਪਹਿਲਾਂ ਹੀ ਤਿਆਰੀਆਂ ਕਰਨ ਲਈ ਕਹਿ ਦਿੰਦੇ ਸੀ। ਰਾਣੀ ਨੂੰ ਜੋ ਵੀ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ, ਉਹ ਪੂਰੇ ਜੀਅ-ਜਾਨ ਨਾਲ ਨਿਭਾਉਂਦੀ ਸੀ। ਮੋਹਨ ਦੇ ਵੀ ਦੋ ਭਰਾ, ਦੋ ਭੈਣਾਂ ਸੀ। ਉਹ ਸਾਰੇ ਇਕੱਠੇ ਪੁਸ਼ਤੈਨੀ ਘਰ ਵਿੱਚ ਰਹਿੰਦੇ ਸੀ, ਪਰ ਮੋਹਨ ਇਕੱਲਾ ਹੀ ਸ਼ਹਿਰ ਵਿੱਚ ਦੁਕਾਨ ਕਰਨ ਦੇ ਕਰਕੇ ਬਾਹਰ ਰਹਿੰਦਾ ਸੀ। ਮੋਹਨ ਰਾਣੀ ਨੂੰ ਲੈ ਕੇ ਪ੍ਰੋਗਰਾਮ ਤੋਂ ਕਾਫ਼ੀ ਦਿਨ ਪਹਿਲਾਂ ਹੀ ਆਪਣੇ ਪੁਸ਼ਤੈਨੀ ਘਰ ਚਲਾ ਜਾਂਦਾ ਸੀ।
ਰਾਣੀ ਨੂੰ ਵੀ ਸਭ ਨੂੰ ਮਿਲ ਕੇ ਬਹੁਤ ਵਧੀਆ ਲੱਗਦਾ, ਪਰ ਉਸ ਨੂੰ ਇਸ ਗੱਲ ਦਾ ਦੁੱਖ ਵੀ ਹੁੰਦਾ ਕਿ ਮੇਰੇ ਪੇਕੇ ਘਰ ਜਾਣ ਵਾਸਤੇ ਮੋਹਨ ਕੋਲ ਬਿਲਕੁਲ ਵੀ ਟਾਈਮ ਨਹੀਂ ਹੈ। ਮੋਹਨ ਜਦੋਂ ਵੀ ਸ਼ਹਿਰ ਤੋਂ ਪਿੰਡ ਪੁਸ਼ਤੈਨੀ ਘਰ ਜਾਂਦਾ ਤਾਂ ਆਪਣੇ ਭਰਾ ਅਤੇ ਭੈਣਾਂ ਲਈ ਵਧੀਆ-ਵਧੀਆ ਤੋਹਫ਼ੇ ਲੈ ਕੇ ਜਾਂਦਾ, ਪਰ ਜਦੋਂ ਰਾਣੀ ਦੇ ਪੇਕੇ ਘਰ ਕੁਝ ਲਿਜਾਣ ਦੀ ਗੱਲ ਆਉਂਦੀ ਤਾਂ ਉਹ ਪਿੱਛੇ ਹਟ ਜਾਂਦਾ। ਰਾਣੀ, ਉਹਨਾਂ ਨੂੰ ਦੇ ਕੇ ਕੀ ਕਰੇਂਗੀ? ਉਹਨਾਂ ਕੋਲ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਜੇਕਰ ਤੇਰਾ ਵੱਸ ਚੱਲੇ ਤਾਂ ਆਪਣੇ ਪੇਕਿਆਂ ਨੂੰ ਸਭ ਕੁਝ ਲੁਟਾ ਦੇਵੇਂ। ਮੋਹਨ ਦੀਆਂ ਇਹ ਕੌੜੀਆਂ ਗੱਲਾਂ ਸੁਣ ਕੇ ਰਾਣੀ ਆਪਣਾ ਮਨ ਮਸੂਸ ਕੇ ਰਹਿ ਜਾਂਦੀ। ਭਾਵੇਂ ਕਿ ਰਾਣੀ ਦੇ ਭਰਾ ਅਤੇ ਭਰਜਾਈ ਦਾ ਖੁਦ ਆਪਣਾ ਪਰਿਵਾਰ ਬਹੁਤ ਵੱਡਾ ਸੀ। ਉਹਨਾਂ ਦੇ ਧੀ ਜਵਾਈ, ਨੂੰਹ ਪੁੱਤ, ਦੋਹਤੇ ਦੋਹਤੀਆਂ ਅਤੇ ਪੋਤੇ ਪੋਤੀਆਂ, ਪਰ ਉਹ ਅੱਜ ਵੀ ਆਪਣੇ ਭਰਾਵਾਂ ਦੀ ਲਾਡਲੀ ਸੀ, ਇਸ ਲਈ ਉਹਨਾਂ ਦਾ ਸਨਮਾਨ ਜ਼ਿਆਦਾ ਹੁੰਦਾ ਸੀ। ਮੋਹਨ, ਮੈਂ ਤੇਰੇ ਘਰ ਵਾਲਿਆਂ ਪ੍ਰਤੀ ਕਿਸੇ ਵੀ ਪ੍ਰੋਗਰਾਮ ਵਿੱਚ ਪਿੱਛੇ ਨਹੀਂ ਹਟਦੀ। ਪਰ ਅੱਜ ਸੱਚਮੁੱਚ ਮੈਨੂੰ ਤੇਰਾ ਵਿਵਹਾਰ ਬਹੁਤ ਬੁਰਾ ਲੱਗ ਰਿਹਾ ਹੈ। ਰਾਣੀ ਦੀਆਂ ਅੱਖਾਂ ਵਿੱਚ ਹੰਝੂ ਝਲਕ ਰਹੇ ਸੀ। ਉਹ ਕੋਈ ਪਰਾਏ ਨਹੀਂ, ਉਹਨਾਂ ਨਾਲ ਮੇਰਾ ਖੂਨ ਦਾ ਰਿਸ਼ਤਾ ਹੈ, ਮੋਹਨ ਇੱਕਦਮ ਬੋਲਿਆ। ਮੋਹਨ, ਮੇਰੇ ਪੇਕੇ ਘਰ ਵਾਲਿਆਂ ਨਾਲ ਮੇਰਾ ਵੀ ਖੂਨ ਦਾ ਰਿਸ਼ਤਾ ਹੈ। ਮੋਹਨ ਦੇ ਕਹੇ ਕੌੜੇ ਬੋਲ ਰਾਣੀ ਦੇ ਸੀਨੇ ਵਿੱਚ ਚੁਭਣ ਲੱਗੇ। ਓ, ਮੈਂ ਭੁੱਲ ਗਈ ਸੀ ਕਿ ਮੇਰਾ ਪੇਕਾ ਪਰਿਵਾਰ ਤੇਰੇ ਲਈ ਬੇਗਾਨਾ ਹੈ। ਤੁਸੀਂ ਉਸ ਘਰ ਦੇ ਜਵਾਈ ਹੋ, ਇਸ ਲਈ ਜ਼ਿਆਦਾ ਆਦਰ ਦਿੰਦੇ ਹਨ ਉਹ ਤੁਹਾਨੂੰ, ਗੁੱਸੇ ਵਿੱਚ ਰਾਣੀ ਨੇ ਕਿਹਾ। ਰਾਣੀ ਤੇ ਮੋਹਨ ਆਪਸ ਵਿੱਚ ਝਗੜ ਰਹੇ ਸੀ। ਫਿਰ ਉਸਦੀ ਭਾਬੀ ਦਾ ਫ਼ੋਨ ਆਇਆ। ਉਸਨੇ ਪੁੱਛਿਆ, ਰਾਣੀ, ਤੁਸੀਂ ਹਾਲੇ ਤੱਕ ਆਏ ਕਿਉਂ ਨਹੀਂ? ਇੱਥੇ ਸਾਰੇ ਤੁਹਾਡਾ ਇੰਤਜ਼ਾਰ ਕਰ ਰਹੇ ਹਨ। ਬਸ ਭਾਬੀ, ਮੈਂ ਆ ਰਹੀ ਹਾਂ, ਰਾਣੀ ਆਪਣੇ ਹੰਝੂ ਰੋਕਦੇ ਹੋਏ ਬੋਲੀ। ਜਵਾਈ ਰਾਜਾ ਨੂੰ ਵੀ ਨਾਲ ਲੈ ਕੇ ਆਉਣਾ ਰਾਣੀ। ਉਹਨਾਂ ਦਾ ਮੈਨੂੰ ਪਤਾ ਨਹੀਂ ਭਾਬੀ, ਪਰ ਮੈਂ ਆ ਰਹੀ ਹਾਂ। ਮੈਂ ਇਸ ਪ੍ਰੋਗਰਾਮ ਨੂੰ ਮਿਸ ਨਹੀਂ ਕਰਨਾ ਚਾਹੁੰਦੀ, ਰਾਣੀ ਨੇ ਮਨ ਹੀ ਮਨ ਨਿਰਣਾ ਲਿਆ ਤੇ ਉੱਠ ਖੜ੍ਹੀ ਹੋਈ। ਪਰ ਜਵਾਈ ਰਾਜਾ ਕਿਉਂ ਨਹੀਂ ਆ ਰਹੇ? ਇਸ ਵਾਰ ਵੀ ਤੂੰ ਇਕੱਲੀ ਹੀ ਆਏਂਗੀ? ਰਾਣੀ ਦੀ ਭਾਬੀ ਨੇ ਪੁੱਛਿਆ, ਕਿਉਂਕਿ ਉਹ ਮੋਹਨ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸੀ। ਰਾਣੀ ਨੇ ਮੋਹਨ ਵੱਲ ਦੇਖਦਿਆਂ ਅਤੇ ਆਪਣੀ ਭਾਬੀ ਨੂੰ ਕਿਹਾ, ਕੋਈ ਗੱਲ ਨਹੀਂ, ਤੁਸੀਂ ਆਪਣਾ ਮਨ ਖਰਾਬ ਨਾ ਕਰੋ। ਠੀਕ ਹੈ ਰਾਣੀ, ਤੁਸੀਂ ਜਲਦੀ ਆ ਜਾਓ। ਤੇਰਾ ਵੀਰ ਕਹਿੰਦਾ ਕਿ ਜਦੋਂ ਤੱਕ ਰਾਣੀ ਨਹੀਂ ਆਵੇਗੀ, ਉਦੋਂ ਤੱਕ ਕੋਈ ਪ੍ਰੋਗਰਾਮ ਸ਼ੁਰੂ ਨਹੀਂ ਹੋਵੇਗਾ। ਰਾਣੀ ਦੀ ਭਾਬੀ ਦੇ ਇਹ ਬੋਲ ਵਾਰ-ਵਾਰ ਰਾਣੀ ਦੇ ਕੰਨਾਂ ਵਿੱਚ ਗੂੰਜ ਰਹੇ ਸੀ। ਹਿੰਮਤ ਕਰਕੇ ਖੁਦ ਹੀ ਉਹ ਤਿਆਰ ਹੋਣ ਲੱਗ ਪਈ। ਮੋਹਨ ਸਾਹਮਣੇ ਬੈਠਾ ਸਭ ਕੁਝ ਦੇਖ ਰਿਹਾ ਸੀ। ਉਹ ਆਪਣੀ ਗਲਤੀ ਨੂੰ ਮਹਿਸੂਸ ਕਰ ਰਿਹਾ ਸੀ, ਕਿਉਂਕਿ ਰਾਣੀ ਸੱਚ ਕਹਿ ਰਹੀ ਸੀ। ਉਹ ਹਮੇਸ਼ਾ ਮੋਹਨ ਦੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਿਭਾਉਂਦੀ ਹੈ। ਉਹ ਮੋਹਨ ਨੂੰ ਆਪਣੇ ਪਰਿਵਾਰ ਵਾਲਿਆਂ ਲਈ ਖਰਚਾ ਕਰਨ ਤੋਂ ਕਦੇ ਵੀ ਨਹੀਂ ਰੋਕਦੀ, ਪਰੰਤੂ ਮੋਹਨ ਹਮੇਸ਼ਾ ਹੀ ਉਸਦਾ ਅਤੇ ਉਸਦੇ ਪੇਕੇ ਪਰਿਵਾਰ ਵਾਲਿਆਂ ਦਾ ਅਪਮਾਨ ਕਰ ਦਿੰਦਾ ਹੈ। ਜਦੋਂ ਰਾਣੀ ਤਿਆਰ ਹੋ ਕੇ ਤੁਰਨ ਲੱਗੀ ਤਾਂ ਮੋਹਨ ਨੇ ਉਸਦਾ ਬੈਗ ਫੜ ਲਿਆ। ਹੁਣ ਇਹ ਤੁਸੀਂ ਕੀ ਕਰ ਰਹੇ ਹੋ?
ਕਿ ਮੈਨੂੰ ਵੀ ਜਾਣ ਤੋਂ ਰੋਕੋਗੇ? ਅੱਜ ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਾਂਗੀ, ਮੈਂ ਜਾ ਰਹੀ ਹਾਂ। ਰੁਕੋ ਰਾਣੀ, ਮੈਂ ਵੀ ਤੇਰੇ ਨਾਲ ਚੱਲਾਂਗਾ, ਮੋਹਨ ਨੇ ਥੋੜ੍ਹਾ ਨਰਮ ਹੁੰਦੇ ਹੋਏ ਕਿਹਾ। ਕੀ ਕਿਹਾ ਤੁਸੀਂ? ਰਾਣੀ ਮੋਹਨ ਦੀ ਗੱਲ ਸੁਣ ਕੇ ਹੈਰਾਨ ਹੋ ਕੇ ਮੋਹਨ ਦੇ ਮੂੰਹ ਵੱਲ ਵੇਖਣ ਲੱਗੀ। ਇਸ ਤਰ੍ਹਾਂ ਕਿਉਂ ਦੇਖ ਰਹੀ ਹੈ ਮੈਨੂੰ? ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ ਹੈ ਕਿ ਮੇਰਾ ਸਹੁਰਾ ਪਰਿਵਾਰ ਵੀ ਮੇਰੇ ਲਈ ਬੇਗਾਨਾ ਨਹੀਂ ਹੈ। ਪਲੀਜ਼ ਮੈਨੂੰ ਮਾਫ਼ ਕਰ ਦੇ, ਮੋਹਨ ਨੇ ਆਪਣੇ ਕੰਨ ਦੋਹਾਂ ਹੱਥਾਂ ਨਾਲ ਫੜਦੇ ਹੋਏ ਕਿਹਾ। ਰਾਣੀ ਅਤੇ ਮੋਹਨ ਦੋਨਾਂ ਨੇ ਆਪਣਾ ਸਮਾਨ ਪੈਕ ਕੀਤਾ ਅਤੇ ਰਾਣੀ ਦੇ ਪੇਕੇ ਘਰ ਤੁਰ ਪਏ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।